ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਆਪ ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਇੱਕ ਮਸਲਾ ਉੱਠਿਆ ਹੋਇਆ ਪੰਜਾਬ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ GAY ਪਰੇਡ ਹੋਣੀ ਸੀ, ਜਿਹਨੂੰ ਅਸੀਂ ਪਰੇਡ ਨੂੰ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਉੱਥੇ ਜਿਹੜੇ ਲੌਂਡੇ ਨੇ ਉਹਨਾਂ ਨੇ ਪਰੇਡ ਕਰਨੀ ਸੀ। ਉਹਨਾਂ ਨੇ ਆਪਣਾ ਜਿਹੜਾ ਪ੍ਰਦਰਸ਼ਨ ਹੁੰਦਾ, ਨਾਚ ਗਾਣਾ, ਉਹ ਇੱਕ ਮਾਰਚ ਦੇ ਰੂਪ ਦੇ ਵਿੱਚ ਕਰਨਾ ਸੀ ਸ਼ਹਿਰ ਦੇ ਵਿੱਚ। ਹੁਣ ਇੱਥੇ ਸਾਨੂੰ ਗੱਲ ਇਹ ਕਰਨੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਪੰਜਾਬ ਨੂੰ ਹੀ ਕਿਉਂ ਉਲੀਕਿਆ ਗਿਆ ਇਹ ਕੰਮ ਕਰਨ ਦੇ ਲਈ, ਲੌਂਡਿਆਂ ਦਾ ਮਾਰਚ ਹੋਵੇ ਪੰਜਾਬ ਦੇ ਵਿੱਚ ਹੀ ਕਿਉਂ ਕੀਤਾ ਗਿਆ ਹੋਵੇ। ਉਸ ਤੋਂ ਵੱਡੀ ਗੱਲ ਇਹ ਹੈ ਵੀ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਕਿਉਂ ਇਹ ਪ੍ਰੋਗਰਾਮ ਰੱਖਿਆ ਗਿਆ ਹੋਵੇ। ਇਹਦੇ ਮਗਰ ਕੀ ਆ, ਇਹਦੇ ਮਗਰ ਕਿਹੜੀ ਤਾਕਤ ਖੜ੍ਹੀ ਆ ਜਿਹੜੀ ਪੰਜਾਬ ਦੇ ਐਡੇ ਵੱਡੇ ਮਾਨਾਂ ਤੇ ਇਸ ਇਤਿਹਾਸ ਨੂੰ ਖਰਾਬ ਕਰਨਾ ਚਾਹੁੰਦੀ ਆ। ਕਿਹੜੀ ਸਰਕਾਰਾਂ ਨੇ ਜਿਹੜੀਆਂ ਸਾਡੀਆਂ ਪੰਜਾਬੀਆਂ ਦੀਆਂ ਜਾਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਉਹਨਾਂ ਦੇ ਉੱਤੇ ਕੁਐਸਚਨ ਚਿੰਨ੍ਹ ਲਾਉਣਾ ਚਾਹੁੰਦੀਆਂ ਨੇ ਸਰਕਾਰਾਂ। ਇਹਨਾਂ ਦੇ ਮਗਰਲੇ ਬੈਕ ਦੀਆਂ ਤਾਕਤਾਂ ਨੂੰ ਦੇਖਣਾ ਪਊਗਾ। ਉਹ ਇਹ ਆ ਕਿਉਂਕਿ ਜਦੋਂ ਇੱਥੇ ਅਬਦਾਲੀ ਆਇਆ, ਪੂਰੇ ਭਾਰਤ ਨੂੰ ਲੁੱਟ ਕੇ ਜਾਂਦਾ ਹੁੰਦਾ ਸੀ, ਤਾਂ ਇੱਥੋਂ ਦੀ ਸਿੱਖ ਜਦੋਂ ਆ ਦਰਿਆਵਾਂ ਦੇ ਕੰਢੇ ਦੇ ਉੱਤੇ ਦੀ ਉਹ ਲੰਘਦਾ ਸੀ ਤਾਂ ਇਹ ਖੰਘਣ ਨਹੀਂ ਸੀ ਦਿੰਦੇ ਹੁੰਦੇ, ਇੱਥੇ ਉਹਨੂੰ ਢਾਹ ਲੈਂਦੇ ਸੀ, ਪੂਰੀ ਫੌਜ ਨੂੰ ਤਹਿਸ ਨਹਿਸ ਕਰ ਦਿੰਦੇ ਸੀ, ਉਹਨੂੰ ਲੁੱਟ ਲੈਂਦੇ ਹੁੰਦੇ ਸੀ। ਇੱਥੋਂ ਤੱਕ ਕਿ ਸਿੱਖਾਂ ਨੇ ਹਿੰਦੂਆਂ ਦੀਆਂ ਬਾਈ ਬਾਈ ਸੌ ਲੜਕੀਆਂ ਵੀ ਛੁਡਾ ਕੇ ਅਬਦਾਲੀ ਕੋਲੋਂ ਹਿੰਦੂਆਂ ਨੂੰ ਵਾਪਸ ਕਰੀਆਂ ਨੇ। ਇੱਥੇ ਨਾਦਰ ਸ਼ਾਹ ਆਉਂਦਾ ਰਿਹਾ ਪੂਰੇ ਭਾਰਤ ਨੂੰ ਲੁੱਟ ਕੇ। ਪਾਣੀਪਤ ਦੀ ਲੜਾਈ ਅਬਦਾਲੀ ਨੇ ਕਿੱਡੀ ਵੱਡੀ ਜੰਗ ਕਰੀ, ਇਹਨਾਂ ਦੇ ਨਾਸੀ ਧੂੰਆਂ ਲਿਆਂਦਾ, ਪਰ ਜਦੋਂ ਇੱਥੇ ਆਇਆ ਇੱਥੇ ਉਹ ਸਿਰ ਝੁਕਾ ਕੇ ਲੰਘਿਆ ਸਿੱਖਾਂ ਦੇ ਵਿੱਚੋਂ ਦੀ। ਤੇ ਇੱਥੇ ਅੰਗਰੇਜ਼ ਆਏ, ਭਾਰਤ ਦੇ ਵਿੱਚ ਸੋਲਾਂ ਸੌ ਦੇ ਵਿੱਚ ਕਬਜ਼ਾ ਹੋ ਗਿਆ ਸੀ, ਪਰ ਇੱਥੇ ਜਦੋਂ ਆਇਆ ਇੱਥੇ ਸਾਢੇ ਅਠਾਰਾਂ ਸੌ ਦੇ ਵਿੱਚ ਕਬਜ਼ਾ ਹੋਇਆ, ਭਾਵ ਅਠਾਰਾਂ ਸੌ ਉਨਤਾਲੀ ਤੋਂ ਬਾਅਦ, ਚਾਲੀ ਤੋਂ ਬਾਅਦ ਪੰਜਾਹ ਹੀ ਹੋ ਗਿਆ ਸੀ। ਉਦੋਂ ਪੰਜਾਬ ਪੂਰਾ ਕਵਰ ਕਰਿਆ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ। ਅਬ ਅੰਗਰੇਜ਼ ਸਭ ਤੋਂ ਬਾਅਦ ਆਏ ਨੇ ਪੰਜਾਬ ਦੇ ਵਿੱਚ, ਪਹਿਲਾਂ ਉਹਨਾਂ ਨੇ ਭਾਰਤ ਦੇ ਉੱਤੇ ਕਬਜ਼ਾ ਕਰ ਲਿਆ ਸੀ। ਤੇ ਜਦੋਂ ਅੰਗਰੇਜ਼ਾਂ ਨੂੰ ਛੁਡਾਉਣ ਦਾ ਮਸਲਾ ਆਇਆ, ਉਦੋਂ ਸਭ ਤੋਂ ਪਹਿਲਾਂ ਪੰਜਾਬ ਨੇ ਉਹਦੇ ਵਿਰੁੱਧ ਆਵਾਜ਼ ਚੱਕੀ। ਜਲਿਆਂ ਵਾਲੇ ਬਾਗ ਦੀ ਘਟਨਾ ਲਾ ਲਈਏ, ਹੋਰ ਕਿੰਨੇ ਇੱਥੋਂ ਦੇ ਮੋਰਚੇ ਲੱਗੇ, ਜੈਤੋ ਦਾ ਮੋਰਚਾ, ਸ਼੍ਰੋਮਣੀ ਕਮੇਟੀ, ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ, ਸਾਡੇ ਗਦਰੀ ਬਾਬੇ, ਇਹ ਜਿਹੜਾ ਵੀ ਕੁਝ ਸਰਕਾਰਾਂ ਦੇ ਖਿਲਾਫ ਉੱਠਿਆ ਉਹ ਪੰਜਾਬ ਦੇ ਵਿੱਚੋਂ ਉੱਠਿਆ। ਤੇ ਤੁਹਾਡੇ ਮੂਹਰੇ ਕਿਸਾਨੀ ਬਿੱਲ ਕੇਂਦਰ ਸਰਕਾਰ ਨੇ ਲਾਗੂ ਕਰੇ, ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਵਿਰੋਧ ਹੋਇਆ। ਪੰਜਾਬ ਦੀਆਂ ਇਕੱਤੀ ਜਥੇਬੰਦੀਆਂ ਨੇ ਪੂਰੇ ਦੇਸ਼ ਨੂੰ ਲਿਆ ਕੇ ਮੋਦੀ ਦੇ ਮੂਹਰੇ ਖੜ੍ਹਾ ਕਰਤਾ। ਉਹ ਸਿੱਖਾਂ ਦੀਆਂ ਜਥੇਬੰਦੀਆਂ ਸੀ। ਅੱਜ ਇਹ ਕੀ ਹੋ ਰਿਹਾ ਕਿ ਪੰਜਾਬ ਦੇ ਵਿੱਚ ਇਹ ਗੇ GAY ਪਰੇਡ ਹੋਵੇ, ਇਹਨੂੰ ਟਾਰਗੇਟ ਕੀਤਾ ਗਿਆ। ਜਿੱਥੋਂ ਦਾ ਇਤਿਹਾਸ ਅਸੀਂ ਦੁਨੀਆ ਦੇ ਵਿੱਚ ਦਿਖਾਇਆ, ਦੁਨੀਆ ਨੇ ਪੂਰੀ ਸਰਚ ਕਰੀ ਆ, ਸਾਰੇ ਦੇਸ਼ਾਂ ਨੇ, ਕਿ ਪੂਰੇ ਦੁਨੀਆ ਦੇ ਵਿੱਚ ਸਭ ਤੋਂ ਚੰਗਾ ਸ਼ਾਸਕ, ਚੰਗਾ ਰਾਜਾ, ਚੰਗੇ ਚੰਗਾ ਰਾਜ ਕਿਹਦਾ ਰਿਹਾ, ਉਹ ਮਹਾਰਾਜਾ ਰਣਜੀਤ ਸਿੰਘ ਦਾ ਆਇਆ। ਸਭ ਤੋਂ ਵੱਡਾ ਜਰਨੈਲ ਦੁਨੀਆ ਦਾ ਕੌਣ ਹੋਇਆ? ਉਹ ਹਰੀ ਸਿੰਘ ਨਲਵੇ ਦਾ ਨਾਮ ਆਇਆ। ਸਿੱਖਾਂ ਦਾ ਐਡਾ ਵੱਡਾ ਨਾਮ ਤੇ ਸਭ ਤੋਂ ਵੱਡੀ ਸੇਵਾ ਕਰਨ ਵਾਲੇ, ਲੋਕਾਂ ਦੀ ਲੋਕ ਭਲਾਈ ਦੇ ਲਈ ਲੋਕਾਂ ਦੀ ਆਵਾਜ਼ ਚੱਕਣ ਵਾਲੇ, ਲੋਕਾਂ ਤੇ ਹੋ ਰਹੇ ਅੱਤਿਆਚਾਰ ਦੇ ਵਿਰੁੱਧ ਬੋਲਣ ਵਾਲੇ ਸਿੱਖ, ਉਹਨਾਂ ਨੂੰ ਬਦਨਾਮ ਕਰਨ ਦੇ ਲਈ ਅੱਜ ਇੱਥੇ ਲੌਂਡਿਆਂ ਦਾ ਮਾਰਚ ਕੀਤਾ ਜਾ ਰਿਹਾ ਵਾ। ਭਾਵੇਂ ਉਹ ਉਹ ਡਿਸਮਿਸ ਕਰ ਦਿੱਤਾ ਹੈ, ਪਰ ਉਹਦੇ ਵਿੱਚ ਉਹਦੇ ਮਗਰ ਤਾਕਤਾਂ ਜਿਹੜੀਆਂ ਕੰਮ ਕਰਦੀਆਂ ਨੇ, ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨਾ ਚਾਹੁੰਦੀਆਂ ਨੇ। ਸਾਡੇ ਸਿੱਖਾਂ ਨੇ ਜਿਹੜੀਆਂ ਕੁਰਬਾਨੀਆਂ ਕਰੀਆਂ ਨੇ, ਜਦੋਂ ਅਬਦਾਲੀ ਉਰੋਂ ਦੀ ਲੰਘਦਾ ਹੁੰਦਾ ਸੀ ਤਾਂ ਪੁੱਛਦਾ ਸੀ ਜ਼ਕਰੀਆ ਖਾਨ ਨੂੰ ਵੀ ਇਹ ਕੌਣ ਨੇ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਜ਼ਿੰਦਗੀ ਬਸਰ ਕਰਦੇ ਨੇ, ਤਾਂ ਉਹ ਅਬਦਾਲੀ ਨੂੰ ਕਹਿੰਦਾ ਕਹਿੰਦਾ ਇਹ ਇਹਨਾਂ ਦੀ ਤਾਂ ਗੱਲ ਕੀ ਕਰਦੇ ਹੋ, ਇਹਨਾਂ ਕੋਲੇ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਇਹ ਅੰਮ੍ਰਿਤ ਪੀ ਕੇ, ਅੰਮ੍ਰਿਤ ਛਕ ਕੇ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਇਹ ਮਰੇ ਪਏ ਵੀ ਉੱਠ ਖੜਦੇ ਨੇ, ਇਹ ਵੱਢੇ ਹੋਏ ਵੀ ਜੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਕਹਿਣ ਦਾ ਭਾਵ ਬਾਬਾ ਦੀਪ ਸਿੰਘ ਵਰਗੇ ਆਗੂ, ਉਹਨਾਂ ਦੇ ਐਡੇ ਵੱਡੇ ਇਤਿਹਾਸ ਨੂੰ ਮਲੀਆ ਮੇਟ ਕਰਨ ਦੇ ਲਈ ਕਿ ਦੁਨੀਆ ਦੇ ਵਿੱਚ ਜਦੋਂ ਇਹ ਮੈਸੇਜ ਜਾਣਾ ਵੀ ਅੰਮ੍ਰਿਤਸਰ ਦੀ ਧਰਤੀ ਤੇ ਇਹ ਲੌਂਡੇ ਪਰੇਡ ਕਰ ਰਹੇ ਨੇ, ਉਹ ਧਰਤੀ ਭਗਤੀ ਤੇ ਸ਼ਕਤੀ ਦਾ ਘਰ, ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਹੋਈ ਨਗਰੀ, ਯੋਧਿਆਂ ਦੀ ਖਾਨ, ਸ਼ਹੀਦਾਂ ਦੀ ਧਰਤੀ, ਜਿਹੜਾ ਵੀ ਉਰੇ ਸ਼ਾਸਕ ਆਇਆ ਉਸਨੇ ਪਹਿਲਾਂ ਸ੍ਰੀ ਟਾਰਗੇਟ ਕੀਤਾ। ਸਭ ਤੋਂ ਪਹਿਲਾਂ ਸਿੱਖਾਂ ਨੂੰ ਜਿਹਨੇ ਦਬਾਉਣਾ ਚਾਹਿਆ ਉਹਨਾਂ ਨੇ ਟਾਰਗੇਟ ਕਰਿਆ। ਅਬਦਾਲੀ ਆਉਂਦਾ ਸੀ ਤਾਂ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਸੀ, ਵਰਗੇ ਆਉਂਦੇ ਸੀ, ਜ਼ਕਰੀਆ ਖਾਨ ਆਉਂਦਾ ਸੀ, ਮੱਸਾ ਰੰਗੜ ਆਉਂਦਾ ਸੀ ਤਾਂ ਦਰਬਾਰ ਸਾਹਿਬ 'ਚ ਬਹਿੰਦਾ ਸੀ। ਤੇ ਜਸਪਤ ਰਾਏ, ਲਖਪਤ ਰਾਏ, ਤੁਹਾਨੂੰ ਪਤਾ ਕਾਹਨੂੰਵਾਨ ਸੰਭ ਗੁਰਦਾਸਪੁਰ ਦੇ ਵਿੱਚ ਬਹਿੰਦਾ। ਇਸ ਲਈ ਜਦੋਂ ਭਾਰਤੀ ਹਕੂਮਤ ਨੇ ਸਿੱਖਾਂ ਦਾ ਗਲਾ ਫੜਨ ਦੀ ਕੋਸ਼ਿਸ਼ ਕਰੀ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਿਹੜੀਆਂ ਤਾਕਤਾਂ ਸਿੱਖਾਂ ਦੇ ਵਿਰੋਧ ਦੇ ਵਿੱਚ ਖੜੀਆਂ ਹੁੰਦੀਆਂ ਨੇ, ਉਹ ਅੰਮ੍ਰਿਤਸਰ ਸ਼ਹਿਰ ਨੂੰ ਨੂੰ ਟਾਰਗੇਟ ਕਰਦੀਆਂ ਨੇ। ਇਹ ਜਿਹੜੀ ਲੌਂਡਿਆਂ ਦੀ ਪਰੇਡ ਉੱਥੇ ਹੋਣੀ ਸ਼ੁਰੂ ਹੋਈ ਆ, ਇਹ ਸਰਕਾਰਾਂ ਦੀ ਸ਼ਹਿ ਤੇ ਹੋਣੀ ਹੋਣੀ ਸ਼ੁਰੂ ਹੋਈ ਆ। ਦੂਜੀ ਗੱਲ ਕਰ ਲਈਏ ਵੀ ਜਿਹੜੇ ਵੀਰਾਂ ਨੇ, ਜਿਵੇਂ ਪਰਮਜੀਤ ਸਿੰਘ ਅਕਾਲੀ ਜਾਂ ਹੋਰ ਨਿਹੰਗ ਸਿੰਘਾਂ ਨੇ ਹੈ ਇਸ ਪਰੇਡ ਦਾ। ਉਹਨਾਂ ਵੀਰਾਂ ਅੱਗੇ ਬੇਨਤੀ ਹੈ ਵੀ ਇਸ ਨੂੰ ਕੇਵਲ ਵਿਰੋਧ ਕਰੋ ਇਹਦਾ। ਸਰਕਾਰ ਨੂੰ ਇਹ ਕਹੋ, ਪਰੇਡ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੋਈ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ, ਕਿਸੇ ਵੀ ਜ਼ਿਲ੍ਹੇ ਦੇ ਵਿੱਚ ਹੋਵੇ ਇਹ, ਕਿਉਂਕਿ ਇਕੱਲੇ ਅੰਮ੍ਰਿਤਸਰ ਦੇ ਵਿੱਚ ਨਹੀਂ ਕੁਰਬਾਨੀਆਂ, ਟੋਟਲ ਪੰਜਾਬ ਦੇ ਵਿੱਚੋਂ ਸਿੰਘਾਂ ਦੀਆਂ ਕੁਰਬਾਨੀਆਂ ਹੋਈਆਂ ਹੋਈਆਂ। ਵੀ ਇਹ ਜਿੱਥੇ ਵੀ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਹੋ, ਅਸੀਂ ਉੱਥੇ ਜਾ ਕੇ ਇਕੱਲਾ ਵਿਰੋਧ ਨਹੀਂ ਕਰਨਾ, ਫਿਰ ਅਸੀਂ ਉੱਥੇ ਜਾ ਕੇ ਪਤਾ ਨਹੀਂ ਕੀ ਕਰੀਏ। ਇਹ ਸਰਕਾਰ ਨੂੰ ਕਹਿਣਾ, ਜਥੇਬੰਦੀਆਂ ਨੂੰ, ਪੂਰੇ ਪੰਜਾਬ ਦੇ ਵਿੱਚ ਇਹ ਪਰੇਡ ਨਹੀਂ ਹੋਣੀ ਚਾਹੀਦੀ। ਜੇ ਅੰਮ੍ਰਿਤਸਰ ਨੂੰ ਸਾਡੇ ਹੋਊਗੀ ਮੰਨ ਲਓ, ਤਾਂ ਫਿਰ ਉਹ ਮੈਸੇਜ ਤਾਂ ਇਹੀ ਜਾਊ ਕਿ ਪੰਜਾਬ ਦੀ ਧਰਤੀ ਤੇ ਸਿੱਖਾਂ ਦੇ ਨੌਜਵਾਨ ਮੁੰਡੇ, ਸਾਡੀ ਅੱਧੀ ਪੀੜ੍ਹੀ ਤਾਂ ਬੈਠੀ ਆ ਬਾਹਰ, ਅੱਧੀ ਇਹਨਾਂ ਨੇ ਪਹਿਲਾਂ ਚੁਰਾਸੀ ਚ ਮਾਰਤੀ, ਅੱਧੀ ਸਾਡੀ ਚਿੱਟੇ ਨੇ ਖਾ ਲਈ, ਨਸ਼ ਨਸ਼ਿਆਂ ਨੇ ਖਾ ਲਈ, ਤੇ ਉਹਨੂੰ ਇਹ ਪਰੇਡ ਦਾ ਰੂਪ ਦੇ ਕੇ ਦੱਸ ਰਹੇ ਨੇ ਵੀ ਬਾਕੀ ਦੇ ਜਿਹੜੇ ਇੱਥੇ ਰਹਿੰਦੇ ਨੇ ਲੌਂਡੇ ਨੇ। ਇਸ ਲਈ ਇਹ ਜਥੇਬੰਦੀਆਂ ਨੂੰ ਚਾਹੀਦਾ ਸਰਕਾਰ ਦਾ ਵਿਰੋਧ ਕਰਨ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ। ਦੇ ਉੱਤੇ ਕਲੰਕ ਹੈ ਜਿਹੜੇ ਨੌਜਵਾਨਾਂ ਨੇ ਇੰਨੇ ਜ਼ੋਰ ਸ਼ੋਰ ਦੇ ਨਾਲ ਕਿਸਾਨੀ ਮੋਰਚੇ ਦੇ ਵਿੱਚ, ਕਿੱਡਾ ਵੱਡਾ ਸੰਘਰਸ਼ ਸੀ ਉਹ ਦੀਪ ਸਿੱਧੂ ਦੇ ਮਗਰ, ਉਹ ਨੌਜਵਾਨ ਹੀ ਸੀ ਨਾ। ਭਿੰਡਰਾਂ ਵਾਲੇ ਦੇ ਮਗਰ ਕਿੰਨੀ ਨੌਜਵਾਨੀ ਉੱਠੀ ਸੀ, ਕਿੰਨਿਆਂ ਨੇ ਕਫਨ ਬੰਨ੍ਹ ਕੇ ਸ਼ਹੀਦੀਆਂ ਦਿੱਤੀਆਂ ਨੇ ਤੇ ਕਿੱਥੇ ਕਿੱਥੇ ਤੱਕ ਉਹਨਾਂ ਨੇ ਮੱਲਾਂ ਮਾਰੀਆਂ ਨੇ, ਪੂਨੇ ਤੱਕਰ। ਜਨਰਲ ਵੈਦਿਆ, ਲਲਿਤ ਮਾਕਨ ਹੋ ਗਿਆ, ਕਿੰਨਿਆਂ ਨੂੰ ਉਹਨਾਂ ਨੇ ਮੱਤ ਦਿੱਤੀ ਆ। ਤੇ ਇਹ ਉਹਨਾਂ ਦੀ ਸ਼ਹੀਦੀ ਨੂੰ ਕਲੰਕਿਤ ਕਰਨ ਦੇ ਲਈ ਸਰਕਾਰਾਂ ਕਰ ਰਹੀਆਂ ਨੇ। ਇਹਨਾਂ ਦਾ ਪੰਜਾਬ ਦੇ ਵਿੱਚ ਇਕੱਲੇ, ਪੂਰੇ ਪੰਜਾਬ ਦੇ ਵਿੱਚ ਵਿਰੋਧ ਕੀਤਾ ਜਾਵੇ, ਇਹੀ ਬੇਨਤੀ। ਜਿਹੜਾ ਮੈਸੇਜ ਸਾਡੇ ਅਕਾਲੀ ਫੂਲਾ ਸਿੰਘ, ਹਰੀ ਸਿੰਘ ਨਲਵਾ, ਸ਼ਾਮ ਰਣਜੀਤ ਸਿੰਘ, ਨਿਧਾਨ ਸਿੰਘ ਪੰਜ ਹੱਥਾ, ਬਾਗੜ ਸਿੰਘ, ਪਾਹੜਾ ਸਿੰਘ, ਨਿਹਾਲ ਸਿੰਘ ਹੋ ਗਏ, ਜਨਰਲ ਜ਼ੋਰਾਵਰ ਸਿੰਘ ਹੋਣੀ, ਐਡੇ ਸ਼ਹੀਦਾਂ ਦਾ ਜਿਹੜਾ ਮੈਸੇਜ ਦੁਨੀਆ ਦੇ ਵਿੱਚ ਗਿਆ, ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਉਹਨਾਂ ਤੇ ਕੁਐਸਚਨ ਚਿੰਨ੍ਹ ਸਰਕਾਰਾਂ ਚੀਜ਼ ਦਾ ਡਟ।